ਦੁਸ਼ਹਿਰਾ ਕਮੇਟੀ ਸ਼੍ਰੀ ਰਾਮਲੀਲਾ ਕਲੱਬ ਮੰਦਰ ਬਾਬਾ ਮਨਸਾਪੁਰੀ, ਗ੍ਰਾਮ ਪੰਚਾਇਤ ਐਨਆਰਆਈ ਵੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰਾ ਮਹੋਤਸਵ ਬਾਰਾਂ ਅਕਤੂਬਰ ਨੂੰ ਦੁਸ਼ਹਿਰਾ ਗਰਾਊਂਡ ਰੁੜਕਾ ਕਲਾਂ ਵਿਖੇ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਤਿਵਾੜੀ ਨੇ ਦੱਸਿਆ, ਤਿੰਨ ਅਕਤੂਬਰ ਪਹਿਲੇ ਨਵਰਾਤਰੀ ਵਾਲੇ ਦਿਨ ਝੰਡੇ ਦੀ ਰਸਮ ਕੀਤੀ ਜਾਵੇਗੀ ਤੇ ਬਾਰਾਂ ਅਕਤੂਬਰ ਨੂੰ ਦੁਸ਼ਹਿਰਾ ਗਰਾਊਂਡ ਵਿਖੇ ਦੁਸ਼ਹਿਰਾ ਧੂਮਧਾਮ ਨਾਲ ਮਨਾਇਆ ਜਾਵੇਗਾ।
ਪਿੰਡ ਰੁੜਕਾ ਕਲਾਂ ਦੇ ਵਿੱਚ ਅੱਜ ਮੰਦਰ ਬਾਬਾ ਮਨਸਾਪੁਰੀ ਵਿਖੇ ਜਿਹੜੀ ਦੁਸਹਿਰਾ ਕਮੇਟੀ ਰੁੜਕਾ ਕਲਾਂ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਫੈਸਲਾ ਕੀਤਾ ਵੀ ਦੁਸਹਿਰਾ ਦਾ ਤਿਉਹਾਰ ਜਿਹੜਾ ਆ ਅਹ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾਵੇ ਔਰ ਜਿਹੜੇ ਪ੍ਰਬੰਧ ਆ ਉਹ ਵੱਖਰੇ ਵੱਖਰੇ ਪ੍ਰਬੰਧਾਂ ਲਈ ਜਿਹੜੀਆਂ ਸ- ਅਮ ਸਾਡੇ ਮੈਂਬਰਾਂ ਦੀਆਂ ਉਹ ਡਿਊਟੀਆਂ ਵੀ ਲਾਈਆਂ ਤੇ ਨਾਲ ਹੀ ਫੈਸਲਾ ਕੀਤਾ ਵੀ ਤਿੰਨ ਤਰੀਕ ਨੂੰ ਪਹਿਲੇ ਨਾਕੇ ਜਿਹੜੀ ਦੁਸਹਿਰੇ ਦੀ ਮਰਿਆਦਾ ਦੇ ਮੁਤਾਬਕ ਝੰਡੀ ਜਿਹੜੀ ਗੱਡੀ ਜਾਊਗੀ ਤੇ ਸਟੇਜ ਦੀ ਜਿਹੜੀ ਆ ਨਵੀਂ ਬਣੀ ਆ ਉਹਦੀ ਪੂਜਾ ਕੀਤੀ ਜਾਊਗੀ। ਅਮ ਇਸ ਕਰਕੇ ਨਗਰ ਨਿਵਾਸੀ ਸੰਗਤਾਂ ਸਾਰੀਆਂ ਨੂੰ ਇਹ ਬੇਨਤੀ ਕਰਦੇ ਆ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਨਾਲੇ ਤਾਂ ਦਾਨ ਦੇ ਵਿੱਚ ਸਹਿਯੋਗ ਕਰੋ ਤੇ ਨਾਲ ਦੀ ਨਾਲ ਇਹ ਹੈ ਵੀ ਉਹ ਦੁਸਹਿਰੇ ਦੇ ਤਿਉਹਾਰ ਦੀ ਰੌਣਕ ਵਧਾ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਦੁਸ਼ਹਿਰਾ ਕਮੇਟੀ ਸ਼੍ਰੀ ਰਾਮਲੀਲਾ ਕਲੱਬ ਮੰਦਰ ਬਾਬਾ ਮਨਸਾਪੁਰੀ, ਗ੍ਰਾਮ ਪੰਚਾਇਤ ਐਨਆਰਆਈ ਵੀ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸ਼ਹਿਰਾ ਮਹੋਤਸਵ ਬਾਰਾਂ ਅਕਤੂਬਰ ਨੂੰ ਦੁਸ਼ਹਿਰਾ ਗਰਾਊਂਡ ਰੁੜਕਾ ਕਲਾਂ ਵਿਖੇ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਤਿਵਾੜੀ ਨੇ ਦੱਸਿਆ, ਤਿੰਨ ਅਕਤੂਬਰ ਪਹਿਲੇ ਨਵਰਾਤਰੀ ਵਾਲੇ ਦਿਨ ਝੰਡੇ ਦੀ ਰਸਮ ਕੀਤੀ ਜਾਵੇਗੀ ਤੇ ਬਾਰਾਂ ਅਕਤੂਬਰ ਨੂੰ ਦੁਸ਼ਹਿਰਾ ਗਰਾਊਂਡ ਵਿਖੇ ਦੁਸ਼ਹਿਰਾ ਧੂਮਧਾਮ ਨਾਲ ਮਨਾਇਆ ਜਾਵੇਗਾ।
ਪਿੰਡ ਰੁੜਕਾ ਕਲਾਂ ਦੇ ਵਿੱਚ ਅੱਜ ਮੰਦਰ ਬਾਬਾ ਮਨਸਾਪੁਰੀ ਵਿਖੇ ਜਿਹੜੀ ਦੁਸਹਿਰਾ ਕਮੇਟੀ ਰੁੜਕਾ ਕਲਾਂ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਫੈਸਲਾ ਕੀਤਾ ਵੀ ਦੁਸਹਿਰਾ ਦਾ ਤਿਉਹਾਰ ਜਿਹੜਾ ਆ ਅਹ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾਵੇ ਔਰ ਜਿਹੜੇ ਪ੍ਰਬੰਧ ਆ ਉਹ ਵੱਖਰੇ ਵੱਖਰੇ ਪ੍ਰਬੰਧਾਂ ਲਈ ਜਿਹੜੀਆਂ ਸ- ਅਮ ਸਾਡੇ ਮੈਂਬਰਾਂ ਦੀਆਂ ਉਹ ਡਿਊਟੀਆਂ ਵੀ ਲਾਈਆਂ ਤੇ ਨਾਲ ਹੀ ਫੈਸਲਾ ਕੀਤਾ ਵੀ ਤਿੰਨ ਤਰੀਕ ਨੂੰ ਪਹਿਲੇ ਨਾਕੇ ਜਿਹੜੀ ਦੁਸਹਿਰੇ ਦੀ ਮਰਿਆਦਾ ਦੇ ਮੁਤਾਬਕ ਝੰਡੀ ਜਿਹੜੀ ਗੱਡੀ ਜਾਊਗੀ ਤੇ ਸਟੇਜ ਦੀ ਜਿਹੜੀ ਆ ਨਵੀਂ ਬਣੀ ਆ ਉਹਦੀ ਪੂਜਾ ਕੀਤੀ ਜਾਊਗੀ। ਅਮ ਇਸ ਕਰਕੇ ਨਗਰ ਨਿਵਾਸੀ ਸੰਗਤਾਂ ਸਾਰੀਆਂ ਨੂੰ ਇਹ ਬੇਨਤੀ ਕਰਦੇ ਆ ਵੀ ਪਿਛਲੇ ਸਾਲਾਂ ਦੀ ਤਰ੍ਹਾਂ ਨਾਲੇ ਤਾਂ ਦਾਨ ਦੇ ਵਿੱਚ ਸਹਿਯੋਗ ਕਰੋ ਤੇ ਨਾਲ ਦੀ ਨਾਲ ਇਹ ਹੈ ਵੀ ਉਹ ਦੁਸਹਿਰੇ ਦੇ ਤਿਉਹਾਰ ਦੀ ਰੌਣਕ ਵਧਾ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।